ਕਿਹੜਾ ਉਹ ਮੇਲਾ ਸੀਗਾ ਜਿੱਥੇ Chamkile ਨੂੰ ਗਾਉਣ ਲਈ ਵਿਰੋ'ਧੀ ਸਿੰਗਰ ਪੰਜ ਮਿੰਟ ਨਹੀਂ ਸੀ ਦੇ ਰਹੇ? ਕਿਵੇਂ ਫਿਰ ਦੋ ਗੀਤ ਗਾ ਕੇ Chamkile ਨੇ ਬਹਿ ਜਾ ਬਹਿ ਜਾ ਕਰਵਾਈ ਸੀ ਤੇ ਫਿਰ ਨਾਲ ਦੇ ਸਿੰਗਰ ਨੂੰ ਆ ਕੇ ਕਹਿਣਾ ਪੈ ਗਿਆ ਸੀ, ਜਿਹੜੇ ਤਾਂ ਕਹਿੰਦੇ ਸੀ ਅਸੀਂ ਚੰਗਾ ਗਾਣੇ, ਉਹਨਾਂ ਨੇ ਅੱਜ ਮਾੜਾ ਗਾਇਆ, ਤੇ ਜਿਹਨੂੰ ਕਹਿੰਦੇ ਸੀ ਗੰਦਾ ਗਾਉਂਦਾ, ਉਹ ਬਹੁਤ ਹੀ ਚੰਗਾ ਗਾ ਕੇ ਗਿਆ। ਕਿਵੇਂ ਫਿਰ ਤਾੜੀਆਂ ਤੇ ਤਾੜੀਆਂ ਵੱਜੀਆਂ ਸੀਗੀਆਂ, ਕਿਵੇਂ ਵਿਰੋ'ਧੀ ਸਿੰਗਰਾਂ ਨੇ ਅੜਿੱਕਾ ਡਾਹਿਆ ਸੀਗਾ, ਤੇ ਇਹਦੇ ਬਾਰੇ ਮੈਂ ਗੱਲਬਾਤ ਕਰਨੀ ਆ। ਦੋਸਤੋ, ਗੱਲਬਾਤ ਕਰਦੇ ਆ ਉੱਨੀ ਸੌ ਸਤਾਸੀ ਅਕਤੂਬਰ ਮਹੀਨੇ ਦੀ। ਪ੍ਰੋਫੈਸਰ ਮੋਹਨ ਸਿੰਘ ਮੇਲੇ ਤੇ ਕਹਿੰਦੇ ਪੈਂਟ ਕਮੀਜ਼ ਪਾ ਕੇ ਚਮਕੀਲਾ ਸਾਹਿਬ ਜਦੋਂ ਗਏ ਮੇਲੇ 'ਚ ਸਟੇਜ ਤੇ, ਤੇ ਉੱਥੇ ਨਾਲ ਸੀਗਾ ਪੇਟੀ ਮਾਸਟਰ ਹਰਜੀਤ ਗਿੱਲ। ਉਹਨਾਂ ਨੇ ਜਾ ਕੇ ਸਟੇਜ ਸੈਕਟਰੀ ਨੂੰ ਕਿਹਾ ਵੀ ਚਮਕੀਲਾ ਸਾਹਿਬ ਵੀ ਆਏ ਆ ਤੇ ਤੁਸੀਂ ਇਹਨਾਂ ਨੂੰ ਵੀ ਪੰਜ ਮਿੰਟ ਦਿਓ। ਉੱਥੇ ਬਾਕੀ ਸਿੰਗਰਾਂ ਦੇ ਵਿੱਚ ਘਿਰੇ ਹੋਏ ਬਾਬਾ ਜਿਨ੍ਹਾਂ ਨੂੰ ਕਿਹਾ ਜਾਂਦਾ ਆ ਜਗਦੇਵ ਸਿੰਘ ਜੱਸੋਵਾਲ ਮੇਲਿਆਂ ਦੇ ਬੋਹੜ, ਤੇ ਉਹ ਵੀ ਉੱਥੇ ਬੈਠੇ ਸੀ। ਉਹਨਾਂ ਦੇ ਦੁਆਲੇ ਬਾਕੀ ਪੰਜਾਬੀ ਸਿੰਗਰ ਘੇਰਾ ਪਾਈ ਖੜੇ ਸੀਗੇ ਤੇ Chamkile ਨੂੰ ਦੇਖ ਕੇ ਜਲ ਬੁਝ ਗਏ ਤੇ ਉਹਨਾਂ ਨੇ ਇਹ ਕਿਹਾ ਵੀ Chamkile ਨੂੰ ਟਾਈਮ ਨਹੀਂ ਦੇਣਾ। ਇੱਕ ਵਾਰ ਜਾ ਕੇ ਕਿਹਾ ਹਰਜੀਤ ਗਿੱਲ ਨੇ ਵੀ ਚਮਕੀਲਾ ਸਾਹਿਬ ਆਏ, ਉਹਨਾਂ ਨੂੰ ਪੰਜ ਮਿੰਟ ਦਿਓ ਗਾਣ ਲਈ, ਗੱਲ ਨਹੀਂ ਗੌਲੀ। ਫਿਰ ਜਾ ਕੇ, ਕਿਉਂਕਿ ਪਿੱਛੋਂ ਸੀਖ ਸੀਗੀ ਬਾਕੀ ਸਿੰਗਰਾਂ ਦੀ ਵੀ ਜੇ ਚਮਕੀਲਾ ਇੱਥੇ ਗਾ ਗਿਆ ਸਾਨੂੰ ਕਿਹਨੇ ਪੁੱਛਣਾ। ਜਦੋਂ ਜੀ ਉਹਨੇ ਟਾਈਮ ਦਿੱਤਾ ਵੀ ਚਮਕੀਲਾ ਸਾਹਿਬ ਆਪ ਗਏ ਉੱਠ ਕੇ ਸਟੇਜ ਸੈਕਟਰੀ ਨੂੰ ਕਹਿੰਦੇ ਮੈਨੂੰ ਇੱਕ ਗੀਤ ਗਾਉਣ ਦਾ ਸਮਾਂ ਦਿਓ। ਸਮਾਂ ਮਿਲ ਗਿਆ। ਜਦੋਂ ਚਮਕੀਲਾ ਸਾਹਿਬ ਨੇ ਪਹਿਲਾ ਹੀ ਗੀਤ ਗਾਇਆ, ਸੱਜਣਾ ਦੇ ਨਾਲ ਧੋਖਾ ਨਹੀਂ ਕਮਾਈਦਾ, ਕਹਿੰਦੇ ਤਾੜੀਆਂ, ਕੂਕਾਂ, ਸੀਟੀਆਂ। ਇੱਕ ਗੀਤ ਗਾਉਂਦਿਆਂ ਹੀ ਸਾਰ ਉੱਥੇ ਪਤਾ ਲੱਗ ਗਿਆ ਵੀ ਚਮਕੀਲਾ ਸੋਲੋ ਇੰਨਾ ਵਧੀਆ ਗਾ ਲੈਂਦਾ ਆ। ਤੇ ਨਾਲੇ ਫਿਰ ਧੀ ਬਦਕਾਰ ਜਿਹੜਾ ਗਾਣਾ ਸੀ ਉਹ, ਉਸ ਤੋਂ ਬਾਅਦ ਨਾਲੇ ਹੀ ਜਿਹੜੇ ਲੋਕ ਬੈਠੇ ਸੀ ਉੱਥੇ, ਆਵਾਮ ਬੈਠਾ, ਉਹ ਕਹਿੰਦੇ ਹੁਣ ਚਮਕੀਲਾ ਸਾਹਿਬ ਨਹੀਂ ਜਾਣਗੇ, ਹੁਣ ਸੁਣਾਉਣਗੇ ਹੋਰ। ਤੇ ਕਹਿੰਦੇ ਫਿਰ ਜਗਦੇਵ ਸਿੰਘ ਜੱਸੋਵਾਲ ਨੂੰ ਆਪ ਉੱਠ ਕੇ ਸਟੇਜ ਸਾਂਭਣੀ ਪਈ ਤੇ ਆ ਕੇ ਕਹਿਣਾ ਪਿਆ ਵੀ ਚਮਕੀਲਾ ਸਾਹਿਬ ਇੱਕ ਗੀਤ ਹੋਰ ਸੁਣਾ ਕੇ ਜਾਣਗੇ। ਉੱਥੇ ਕਹਿੰਦੇ ਬਾਕੀ ਸਿੰਗਰ ਜਿਹੜੇ ਗਾਣ ਆਏ ਸੀ, ਲੋਕਾਂ ਨੇ ਏਦਾਂ ਹੱਥ ਮਾਰਤੇ ਸੀ ਵੀ ਜਾਣ ਚਮਕੀਲਾ ਸਾਹਿਬ ਗਾਣ। ਤੇ ਜਦੋਂ ਚਮਕੀਲਾ ਸਾਹਿਬ ਨੇ ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ ਗਾਇਆ ਤੇ ਸਾਰਾ ਮੇਲਾ, ਪ੍ਰੋਫੈਸਰ ਮੋਹਨ ਸਿੰਘ ਮੇਲਾ ਉੱਨੀ ਸੌ ਸਤਾਸੀ ਦਾ ਲੁੱਟ ਲਿਆ Chamkile ਨੇ ਤੇ ਬਾਕੀਆਂ ਦੇ ਬੁੱਲਾਂ ਤੇ ਸਿੱਕਰੀ ਜੰਮ ਗਈ। ਤੇ ਉੱਥੇ ਫਿਰ ਸਟੇਜ ਤੇ ਆ ਕੇ ਦੁਗਾਣਾ ਜੋੜੀ ਦਾ Mashoor ਮੁਹੰਮਦ ਸਦੀਕ ਆ ਕੇ ਕਹਿੰਦੇ, ਕਹਿੰਦਾ ਵੀ ਇੱਥੇ ਜਿਨ੍ਹਾਂ ਨੇ ਕਿਹਾ ਸੀ ਬਹੁਤ ਚੰਗਾ ਗਾਉਂਦੇ ਆ, ਉਹ ਸਭ ਤੋਂ ਗੰਦਾ ਗਾ ਕੇ ਗਏ ਆ। ਤੇ ਮੈਂ ਕਹਿੰਦੇ ਸ਼ਬਦ ਕਹਿਣ ਚ ਸੰਕੋਚ ਨਹੀਂ ਵਰਤੂੰਗਾ ਤੇ ਜਿਹਨੇ ਜਿਹਨੂੰ ਕਹਿੰਦੇ ਗੰਦਾ ਗਾਉਂਦਾ ਉਹ ਸਭ ਤੋਂ ਚੰਗਾ ਗਾ ਕੇ ਗਿਆ। ਤੁਸੀਂ ਇਹ ਵੀਡੀਓ ਵੀ ਨੈਟ ਤੇ ਦੇਖ ਲਿਓ, ਬਹੁਤ ਘੁੰਮਦੀ ਹੈ, ਜਿਹਦੇ ਚ ਮੁਹੰਮਦ ਸਦੀਕ Chamkile ਸਾਹਿਬ ਦੀ ਸਿਫਤ ਕਰ ਰਿਹਾ ਤੇ ਚਮਕੀਲਾ ਸਾਹਿਬ ਪੈਂਟ ਸ਼ਰਟ ਪਾ ਕੇ ਖੜੇ ਆ। ਉਹ ਵੀਡੀਓ ਹੈਗੀ ਆ ਉੱਨੀ ਸੌ ਸਤਾਸੀ ਅਕਤੂਬਰ ਮਹੀਨੇ ਪ੍ਰੋਫੈਸਰ ਮੋਹਨ ਸਿੰਘ ਮੇਲੇ ਦੀ ਆ। ਤੇ ਉਸ ਤੋਂ ਬਾਅਦ ਤਾਂ ਫਿਰ ਚਮਕੀਲਾ ਸਾਹਿਬ ਦੀਆਂ ਐਨ ਧੁੰਮਾਂ ਪੈ ਗਈਆਂ ਸੀ ਤੇ ਇਹਨਾਂ ਲੋਕਾਂ ਨੇ ਜਿਹੜੇ ਨਾਲ ਦੇ ਵਿਰੋਧੀ ਕਲਾਕਾਰ ਸੀ, ਬੜਾ ਕੁਝ ਡੱਕਣ ਲਈ ਕੀਤਾ ਵੀ ਚਮਕੀਲੇ ਨੂੰ ਨਹੀਂ ਗਾਣ ਦੇਣਾ। ਇੱਕ ਨਹੀਂ ਉੱਥੇ ਮਾਹੌਲ ਸਿਰਜਿਆ ਹੋਇਆ ਸੀਗਾ ਮੇਲੇ 'ਚ ਪਹਿਲੇ ਹੀ, ਇਹ ਤਾਂ ਬੜਾ ਗੰਦਾ ਗਾਉਂਦਾ, ਇਹ ਕਿਹੜਾ ਚੰਗਾ ਗਾਉਂਦਾ, ਇਹਦੇ ਗੰਦੇ ਗੀਤ ਹੁੰਦੇ, ਇਹ ਕਿਤੇ ਐਦਾਂ ਦੀ ਸੁਸਾਇਟੀ 'ਚ ਗਾਣ ਵਾਲਾ ਚਮਕੀਲਾ, ਚਮਕੀਲਾ ਤਾਂ ਐਦਾਂ। ਪਰ ਉਦਣ ਚਮਕੀਲੇ ਨੇ ਦੱਸਿਆ ਸੀ, ਮੈਂ ਉਹ ਨਹੀਂ ਹੈਗਾ ਜੋ ਤੁਸੀਂ ਕਹਿੰਦੇ ਆ, ਮੈਂ ਆ ਆ, ਕਿਉਂਕਿ ਇੱਕ ਮਾਹੌਲ ਬਣਾਉਣਾ, ਇਹਨਾਂ ਸਿੰਗਰਾਂ ਨੇ ਮਾਹੌਲ ਸਿਰਜ ਕੇ ਚਮਕੀਲਾ ਸਾਹਿਬ ਨੂੰ ਰਸਤੇ ਚੋਂ ਸਾਫ਼ ਕਰਾਇਆ। ਅੱਜ ਜੋ ਮਰਜ਼ੀ ਕਹਿਣ, ਖਾੜਕੂਆਂ ਦਾ ਕਦੇ ਹੌਸਲਾ ਨਹੀਂ ਸੀ ਪੈਣਾ, ਇਹਨਾਂ ਨੇ ਵਿੱਚੋਂ ਸੀਖਾਂ ਦਿੱਤੀਆਂ ਸੀਗੀਆਂ, ਕਿਉਂਕਿ ਉਹ ਤਾਂ ਪਹਿਲੇ ਹੀ ਦਿਸੀ ਜਾਂਦਾ ਸੀ। ਜਦ ਪ੍ਰੋਫੈਸਰ ਮੋਹਨ ਸਿੰਘ ਮੇਲੇ ਤੇ ਨਹੀਂ ਚਮਕੀਲੇ ਨੂੰ ਪੰਜ ਮਿੰਟ ਲਈ ਗਾਣ ਦੇ ਰਹੇ ਸੀ। ਤੇ ਇੱਕ ਸਟੋਰੀ ਮੈਂ ਅਗਲੀ ਵੀਡੀਓ 'ਚ ਹੋਰ ਦੱਸੂੰਗਾ ਤੁਹਾਨੂੰ ਪ੍ਰੋਫੈਸਰ ਮੋਹਨ ਸਿੰਘ ਮੇਲੇ ਦੀ, ਕਿਵੇਂ ਚਮਕੀਲਾ ਸਾਹਿਬ ਨੂੰ ਉਹਨਾਂ ਨੇ ਪਹਿਲਾਂ ਇੱਕ ਵਾਰੀ ਟਾਈਮ ਨਹੀਂ, ਉਸ ਤੋਂ ਬਾਅਦ ਚਮਕੀਲਾ ਸਾਹਿਬ ਨੇ ਇਹਨਾਂ ਨੂੰ ਜਵਾਬ ਦਿੱਤਾ ਸੀ। ਤੇ ਦੋਸਤੋ, ਬਣੇ ਰਹੋ ਤੁਹਾਡੇ ਨਾਲ, ਮੈਂ ਸੀਰੀਜ਼ ਚੱਲਦੀ ਰੱਖੂੰਗਾ ਹਾਲੇ।